ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਭ ਤੋਂ ਪਹਿਲਾਂ ਸਾਰੇ ਪੈਨਪਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਹਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਆਪਣੇ ਚੈਨਲ ਨੂੰ ਜਿਹੜੇ ਜਿਹੜੇ ਪੈਨਪਰਾਵਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਲੈਣਾ ਹਰ ਇੱਕ ਨੂੰ ਹੁੰਦਾ ਕਿ ਜਿਹੜੀ ਕਿ ਮੇਰੀ ਕੱਲ ਲੰਘਿਆ ਉਸ ਤੋਂ ਅੱਜ ਵਾਲਾ ਦੇਣਾ ਜਿਹੜਾ ਇਹ ਖੁਸ਼ੀਆਂ ਭਰਿਆ ਤੇ ਤਰੱਕੀਆਂ ਭਰਿਆ ਹੋਵੇ ਕਿ ਵਾਈ ਗਰੂ ਜੀ ਮੇਰਾ ਜੋ ਕੱਲ ਦੇ ਸਮੇਂ ਦੇ ਵਿੱਚ ਮਾੜਾ ਸਮਾਂ ਮੇਰਾ ਬੀਤਿਆ ਉਹ ਅੱਜ ਚੰਗਾ ਸਮਾਂ ਹੋਵੇ ਮੈਂ ਅਕਸਰ ਕਹਿੰਦੀ ਹਣੀ ਆ ਕਿ ਭੈਣਾ ਦੇ ਹੱਥ ਵਿੱਚ ਇਹ ਬਹੁਤ ਵੱਡੀ ਪਾਵਰ ਹੈ ਅਗਰ ਤੁਸੀਂ ਚਾਹੋ ਕਿ ਤੁਹਾਡੇ ਜਿਹੜਾ ਕਾਰੋਬਾਰ ਹੈ ਤੁਸੀਂ ਕਰਦੇ ਹੋ ਉਹਦੇ ਵਿੱਚ ਤਰੱਕੀਆਂ ਹੋਣ ਉਸ ਦੇ ਵਿੱਚ ਬਰਕਤ ਆ ਹੋਣ ਤਾਂ ਕਿ ਜੋ ਆਪਾਂ ਕਰੀਏ ਉਸ ਨੂੰ ਵਾਈ ਗਰੂ ਜੀ ਚਾਰ ਚੰਦ ਲਗਾ ਕੇ ਅੱਗੇ ਆਪਾਂ ਨੂੰ ਲੈ ਕੇ ਜਾਵੇ देखो समा दे बहुत ज्यादा तेजी ਨਾਲ ਅੱਗੇ ਵਧ ਰਿਹਾ ਹੈ ਹਰ ਇੱਕ ਚੀਜ਼ ਤੇ ਕਿੰਤੂ ਪ੍ਰੰਤੂ ਧਰਮ ਤੇ ਵੀ ਇਹਨਾਂ ਲੜਾਈਆਂ ਝਗੜੇ ਧਰਮ ਦੇ ਓੜ ਦੇ ਵਿੱਚ ਬਹੁਤ ਮੇਰੇ ਭੈਣ ਭਰਾ ਜਿਹੜੇ ਹੈਗੇ ਨੇ ਹਨਾ ਪੁੱਠੇ ਰਸਤੇ ਚੱਲ ਰਹੇ ਨੇ ਪਰ ਮੈਂ ਅਕਸਰ ਤੁਹਾਨੂੰ ਬੇਨਤੀ ਕਰਦੀ ਹੁੰਦੀ ਆ ਕਿ ਦੇਖੋ ਕਰੋ ਕਹਿੰਦੇ ਹੁਣ ਸੁਣੋ ਸਬਦੀ ਤੇ ਕਰੋ ਮੰਨਦੀ ਵਾਹਿਗੁਰੂ ਜੀ ਤੇ ਭਰੋਸਾ ਰੱਖੋ ਨਾ ਕਿ ਜਿਵੇਂ ਹੁਣ ਮੈਂ ਤੁਹਾਨੂੰ ਕੋਈ ਖੇਚੀ ਦੱਸਦੀ ਆ ਇਹਦਾ ਮਤਲਬ ਇਹ ਥੋੜੇ ਵੀ ਉਹ ਮੈਂ ਕਿਹਾ ਤਾਂ ਤੁਹਾਡੀ ਉਹ ਗੱਲ ਵੀ ਮੈਂ ਹਮ ਐਸਾ ਅਕਸਰ ਕਹਿਨੀ ਆ ਕਿ ਕਰਦੇ ਵਾਹਿਗੁਰੂ ਜੀ ਨੇ ਠੀਕ ਹੈ ਕੋਈ ਜਰੀਆ ਵਿੱਚ ਬਣ ਜਾਂਦਾ ਤਾਂ ਤੁਸੀਂ ਜੁੜਨਾ ਕਿਹਦੇ ਨਾਲ ਹੈ ਵਾਹਿਗੁਰੂ ਜੀ ਦੇ ਨਾਲ ਜੋ ਕਿ ਘਰ ਦੀਆਂ ਬਰਕਤਾਂ ਰੁਕ ਜਾਂਦੀਆਂ ਨੇ ਆਪਣੇ ਘਰ ਦੀ ਨੈਗੇਟਿਵਿਟੀ ਕਰਕੇ ਆਪਣੇ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਸਵੇਰੇ ਉੱਠਦੇ ਹਨ ਇੱਕ ਦੂਜੇ ਇਦਾਂ ਹੁੰਦਾ ਵੀ ਇੱਕ ਦੂਜੇ ਦਾ ਮੂੰਹ ਵੀ ਨਾ ਦੇਖ ਪਤਨ ਕੀ ਹੋ ਜਾਂਦਾ ਆਪਣੇ ਮਾਨੀ ਇਦਾਂ ਦੇ ਹੋ ਚੁੱਕੇ ਨੇ ਆਪਣੇ ਮਨਾਂ ਦੇ ਵਿੱਚ ਹਨ ਜਿਹੜੀ ਕਿ ਸਹਿਣ ਸ਼ਕਤੀ ਹੈ ਸਰੀਰਾਂ ਦੇ ਵਿੱਚ ਕਿਉਂਕਿ ਆਪਣੇ ਖੁਰਾਕਾਂ ਇਦਾਂ ਦੀ ਹੋ ਚੁੱਕੇ ਨੇ ਆਪਣੀ ਸਹਿਣ ਸ਼ਕਤੀ ਬਿਲਕੁਲ ਖਤਮ ਹੁੰਦੀ ਜਾਂਦੀ ਹੈ ਤੇ ਦੂਸਰਾ ਜਿਹੜਾ ਕਿ ਵਾਤਾਵਰਨ ਹੈ ਆਪਣਾ ਬਾਜੂ ਮੰਡਲ ਹੈ ਹਨ ਇਹਦੇ ਵਿੱਚ ਵੀ ਇੰਨੀ ਨੈਗੇਟਿਵਿਟੀ ਭਰਦੀ ਜਾ ਰਹੀ ਹੈ ਕਿ ਇੱਕ ਇਨਸਾਨ ਹੈ ਨਾ ਵੀ ਅੱਗੇ ਆਪਾਂ ਥੋੜੀ ਜੀ ਚੀਜ਼ ਤੇ ਖੁਸ਼ ਹੋ ਜਾਂਦੇ ਜਿਵੇਂ ਕਿ ਇੱਕ 50 ਪੈਸੇ ਦੀ ਟੌਫੀ ਮਿਲਦੀ ਹੁੰਦੀ ਜਾਂ ਆਪਣੇ ਕੋਲ 1 ਰੁਪਏ ਦੀ ਲੱਖਾਂ ਰੁਪਏ ਦੀਆਂ ਕਰੋੜਾਂ ਰੁਪਏ ਦੀਆਂ ਚੀਜ਼ਾਂ ਲੈ ਕੇ ਵੀ ਖੁਸ਼ ਨਹੀਂ ਹੁੰਦੇ ਕਿਉਂ ਨਹੀਂ ਹੁੰਦੇ ਕਿਉਂਕਿ ਆਪਣਾ ਮਨ ਨਹੀਂ ਖੁਸ਼ ਹੈਗਾ ਹਣਾ ਕਈ ਵਾਰੀ ਛੋਟਾ ਬੱਚਾ ਦੇਖਿਆ ਤੁਸੀਂ ਉਹਨੂੰ ਪਾਏ ਹਸਾਉਣੇ ਹਣਾ ਉਹ ਹੱਸ ਉਹਦੇ ਨਾਲ ਹੀ ਇੰਨਾ ਹੱਸ ਪੈਂਦਾ ਪਰ ਵੱਡਿਆਂ ਨੂੰ ਆਪਾਂ ਜਿੰਨਾ ਮਰਜ਼ੀ ਕੁਝ ਵੀ ਕਰੀ ਚੱਲੀਏ ਹਣਾ ਵੀ ਹਰ ਟਾਈਮ ਦਿਮਾਗ ਦੇ ਵਿੱਚ ਡਿਪਰੈਸ਼ਨ ਟੈਨਸ਼ਨ ਇਹੀ ਚੱਲਦੀ ਰਹਿੰਦੀ ਹੈ ਦੁਖੀ ਹੋਣ ਦਾ ਮੇਨ ਕਾਰਨ ਇਹੀ ਹੈ ਕਿ ਪਤਨੀ ਕਹਿੰਦੀ ਹੈ ਮੈਨੂੰ ਪਤੀ ਨਹੀਂ ਚੱਜਦਾ ਮਿਲਿਆ ਪਤੀ ਕਹਿੰਦਾ ਮੈਨੂੰ ਪਤਨੀ ਨਹੀਂ ਚੱਜਦੀ ਮਿਲੀ ਪਰ ਪਿਛਲੇ ਸਮੇਂ ਦੇ ਵਿੱਚ ਹੁਣ ਤਾਂ ਚਲੋ ਆਪਾਂ ਇੱਕ ਦੂਜੇ ਨੂੰ ਪਸੰਦ ਕਰਕੇ ਹਨਾ ਵਿਆਹ ਕਰਵਾਉਨੇ ਆ ਪਰ ਪਿਛਲੇ ਸਮੇਂ ਦੇ ਵਿੱਚ ਜਦੋਂ ਕਿ ਪੜੇ ਲਿਖੇ ਘੱਟ ਸੀਗੇ ਅਣਪੜ ਜਿਆਦਾ ਸੀਗੇ ਪਰ ਉਸ ਟਾਈਮ ਪਿਆਰ ਬਹੁਤ ਜਿਆਦਾ ਸੀਗਾ ਕੋਈ ਰਿਸ਼ਤੇਦਾਰ ਸਾ ਪਰਿਆ ਸੀ ਨਹੀਂ ਪੰਡਿਤ ਜਾਂ ਕੋਈ ਵਿਚੋਲਾ ਹੁੰਦਾ ਸੀਗਾ ਹਨਾ ਲੜਕਾ ਲੜਕੀ ਇੱਕ ਦੂਜੇ ਨੂੰ ਦਿਖਾਈ ਵੀ ਨਹੀਂ ਜਾਂਦੇ ਸੀ ਉਹਨਾਂ ਦਾ ਜਿਹੜਾ ਪਿਆਰ ਸੀਗਾ ਉਹ ਸ਼ਕਲਾਂ ਦੇ ਨਹੀਂ ਰੂਹਾਂ ਦੇ ਨਾਲ ਸੀ ਅੱਜ ਕੱਲ ਆਪਾਂ ਸ਼ਕਲਾਂ ਦੇ ਨਾਲ ਪਿਆਰ ਕਰਨ ਲੱਗਿਆ ਰੂਹਾਂ ਦੇ ਨਾਲ ਨਹੀਂ ਤਾਹੀਂ ਆਪਣੇ ਰਿਸ਼ਤੇ ਨਿਭਦੇ ਨਹੀਂ ਸਾਰਾ ਦਿਨ ਆਪਾਂ ਇੱਕ ਦੂਜੇ ਨੂੰ ਨੁਕਸ ਕੱਢੀ ਜਾਂਦੇ ਆ ਕਹਿੰਦੇ ਪਤਨੀ ਦੀ ਜਦੋਂ ਪਤੀ ਤੋਂ ਖੁਆਇਸ਼ਾਂ ਪੂਰੀਆਂ ਨਾ ਹੋਣ ਤਾਂ ਉਹ ਕਹਿ ਦਿੰਦੀ ਹੈ ਮੇਰਾ ਪਤੀ ਕਿਸ ਢੱਡ ਕੇ ਪਾਸਾ ਵਟ ਲੈਣੇ ਪਰ ਤੁਹਾਨੂੰ ਪਤਾ ਹੈ ਇਹ ਸ਼ਕਲਾਂ ਤਾਂ ਉਮਰ ਦੇ ਹਿਸਾਬ ਦੇ ਨਾਲ ਟਾਲੀ ਜਾਣੀਆਂ ਨੇ ਜਿਹੜਾ ਸੋ ਆਪਣਾ ਕਹਿੰਦੇ ਉਹ ਉਮਰ ਦੇ ਨਾਲ ਖਤਮ ਹੋ ਹੀ ਜਾਣਾ ਪਰ ਜਿਹੜਾ ਰੂਹਾਂ ਦਾ ਪਿਆਰ ਹੈ ਨਾ ਉਹ ਖਤਮ ਨਹੀਂ ਹੁੰਦਾ ਮੇਰਾ ਇਹ ਚੀਜ਼ ਦੱਸਣ ਦਾ ਭਾਵ ਹੈ ਮਤਲਬ ਹੈ ਕਿ ਆਪਾਂ ਨਾ ਛੋਟੀ ਛੋਟੀ ਚੀਜ਼ ਦੇ ਵਿੱਚ ਵੀ ਖੁਸ਼ रह ਸਕਦੇ ਆ ਅਗਰ ਜਿੱਥੇ ਪਤੀ ਪਤਨੀ ਇੱਕ ਦੂਜੇ ਨਾਲ ਪਿਆਰ ਨਾ ਕਰਦੇ ਨੇ ਮੇਰੀ ਆ ਪੈਣਾ ਦੇ ਹੱਥ ਬਹੁਤ ਵੱਡੀ ਵਾਈਕਰੂ ਜੀ ਨੇ ਇੱਕ ਦਾਤ ਦਿੱਤੀ ਹੈ ਕਿਉਂਕਿ ਜਦੋਂ ਤੁਸੀਂ ਸਵੇਰੇ ਉੱਠਦੀ ਹੋ ਮੈਂ ਅਕਸਰ ਪੈਣਾ ਨੂੰ ਕਹਿੰਨੇ ਹੁੰਦੀ ਆ ਵੀ ਜਿਹੜਾ ਅੱਜ ਕੱਲ ਆਪਣੇ ਘਰਾਂ ਦੇ ਵਿੱਚ ਹਨਾ ਕਲੇਸ਼ ਡਿਪਰੈਸ਼ਨ ਗਰੀਬੀ ਲਾਲੋ ਬਿਮਾਰੀਆਂ ਕੁਝ ਵੀ ਲੈ ਲੋ ਇਹ ਤੁਹਾਡੇ ਹੱਥਾਂ ਤੋਂ ਹੀ ਸ਼ੁਰੂ ਹੋਏਗਾ ਦੇਖੋ ਬਿਮਾਰੀਆਂ ਸ਼ੁਰੂ ਹੋ ਗਈਆਂ ਕਿਉਂਕਿ ਆਪਾਂ ਕਿਚਨ ਦੇ ਵਿੱਚੋਂ ਜਿਹੜਾ ਪਿਆਰ ਦੇ ਨਾਲ ਖਾਣਾ ਬਣਾਉਣਾ ਸੀ, ਸੁੱਧਤਾ ਦੇ ਨਾਲ ਖਾਣਾ ਬਣਾਉਣਾ ਸੀ ਉਹ ਖਤਮ ਕਰਤਾ। ਦੂਸਰਾ ਕਿ ਆਪਾਂ ਫੈਸ਼ਨ ਪ੍ਰਸਤੀ ਦੇ ਵਿੱਚ ਇੰਨਾ ਉਲਝ ਗਏ ਕਿ ਆਪਣਾ ਆਪਣੇ ਪਰਿਵਾਰ ਵੱਲ ਹਨਾ ਕੀ ਆਪਣੇ ਫਰਜ਼ ਨੇ ਉਹ ਬਿਲਕੁਲ ਆਪਾਂ ਭੁੱਲ ਗੀਆਂ। ਤੇ ਤੀਸਰੀ ਗੱਲ ਆਪਾਂ ਨੇ ਇੰਨੀਆਂ ਜ਼ਿਆਦੇ ਹਨਾ ਆਪਣੀਆਂ ਅੱਜ ਕੱਲ ਡਿਮਾਂਡਾਂ ਵਧਾ ਲੀਆਂ। ਜਦ ਕਿ ਇਹ ਕਹਿੰਦੇ ਹੁੰਦੇ ਸੀਗੇ ਕਿ ਜਿਹੜਾ ਪੁਰਸ਼ ਹੈ ਨਾ ਉਹ ਚਾਹੇ ਕਹੀ ਨਾਲ ਘਰ ਨੂੰ ਪੱਟਣ ਲੱਗੇ ਤਾਂ ਨਹੀਂ ਪੱਟਿਆ ਜਾਂਦਾ ਔਰਤ ਕਹਿੰਦੀ ਸੂਈ ਨਾਲ ਵੀ ਖੁਰਚਣ ਲੱਗੇ ਜੇ ਨਾ ਤਾਂ ਵੀ ਘਰ ਦੀ ਬਰਬਾਦੀ ਹੋ ਜਾਂਦੀ ਹੈ। ਦੇਖੋ ਬਹੁਤ ਸਿਆਣੀਆਂ ਪੈਣਾ ਪਈਆਂ ਨੇ ਅਕਸਰ ਤੁਸੀਂ ਅਕਸਰ ਸੁਣਿਆ ਹੋਣਾ ਕਿ ਇੱਕ ਕਾਮਯਾਬ ਇਨਸਾਨ ਦੇ ਪਿੱਛੇ ਇੱਕ ਕਾਮਯਾਬ ਮਰਦ ਦੇ ਪਿੱਛੇ ਔਰਤ ਦਾ ਹੱਥ ਹੁੰਦਾ ਉਹ ਕਿਵੇਂ ਹੁੰਦਾ ਕਿਉਂਕਿ ਮਰਦਾ ਇੱਕ ਕਮਾਈ ਕਰਕੇ ਲਿਆਉਂਦਾ ਹੈ ਉਹ 10000 ਰੁਪਏ ਮਹੀਨੇ ਦਾ ਕਮਾਉਂਦਾ ਉਹਦੇ ਵਿੱਚੋਂ ਅਗਰ ਤੁਸੀਂ ਹਨਾ 2 400 500 1000 ਤੁਸੀਂ ਮੈਨੂੰ ਪਤਾ ਵੀ ਹਰੇਕ ਆਪਦੀ ਹਨਾ ਵਾਈਫ ਹੈ ਜਿਹੜੀ ਆਪਣੇ ਹਸਬੰਡ ਤੋਂ ਲੈਂਦੀ ਹੋ ਲੈਂਦੀ ਹੈ ਨਾ ਉਹਦੇ ਵਿੱਚ ਜਿਹੜੀ ਸਿਆਣੀ ਔਰਤ ਹੈ ਉਹ ਥੋੜਾ ਥੋੜਾ ਨਾ ਬਚਾ ਕੇ ਰੱਖਦੀ ਹੈ ਪਰ ਕਈ ਮੇਰੀਆਂ ਪੈਣਾ ਹੁੰਦੀਆਂ ਨੇ ਕਿ ਉਹ ਵੀ ਖਰਚ ਦਿੰਦੀਆਂ ਨੇ ਹੋਰ ਵੀ ਚਾਹੀਦੇ ਨੇ ਇਹਦੇ ਨਾਲ ਸਭ ਤੋਂ ਮੇਰਾ ਮੇਨ ਪਾਵ ਹੈ ਕਿ ਜਦੋਂ ਇਹ ਸਾਰਾ ਕੁਝ ਹੁੰਦਾ ਕਦੋਂ ਜਦੋਂ ਬਾਬਾ ਵੈਗੁਰੂ ਜੀ ਤੋਂ ਟੁੱਟਦੇ ਆ ਤੇ ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ ਜਿਹੜੀ ਵੀਡੀਓ ਕਿ ਮੇਰੀ ਅੱਜ ਦੀ ਹੈਗੀ ਇਹ ਵੀ ਪਹਿਣਾ ਲਈ ਹੀ ਹੈ ਜ਼ਿਆਦਾਤਰ ਕਰਨਾ ਕੀ ਹੈ ਕਿ ਜਦੋਂ ਵੀ ਆਪ ਨੂੰ ਇਹ ਲੱਗੇ ਵੀ ਮੇਰੇ ਘਰ ਦੇ ਵਿੱਚ ਕੋ ਪਲੇਸ ਡਿਪਰੈਸ਼ਨ ਸਾਰਾ ਦਿਨ ਬਿਮਾਰੀਆਂ ਵਗੈਰਾ ਨਹੀਂ ਜਾਂਦੀਆਂ ਹਨਾ ਦੇਖੋ ਹੈ ਗੁਰਬਾਣੀ ਜੋ ਵੀ ਮੇਰਾ ਮਕਸਦ ਹੁੰਦਾ ਤੁਹਾਨੂੰ ਗੁਰਬਾਣੀ ਦੇ ਨਾਲ ਜੋੜਨਾ ਹੁੰਦਾ ਹੈ ਸਿਰਫ ਇਹ ਹੈਗਾ ਵੀ ਜਿਹੜੀ ਕਿ ਅਜਤਕਾਲ ਤੁਸੀਂ ਭੇਖ ਖਤਾਰੀ ਪਖੰਡੀਆਂ ਦੇ ਵਿੱਚ ਉਲਝੇ ਪਿਓ ਨਾ ਉਹਨਾਂ ਤੋਂ ਕੱਢ ਕੇ ਗੁਰਬਾਣੀ ਦੇ ਨਾਲ ਜੋੜ ਕੇ ਮੈਂ ਤੁਹਾਨੂੰ ਕੁਝ ਗੱਲਾਂ ਦੱਸ ਦਿੰਨੀ ਆ ਜਿਹੜੀਆਂ ਕਿ ਤੁਸੀਂ ਕਰਦੇ ਹੋ ਤੇ ਨਾਲ ਗੁਰਬਾਣੀ ਪੜ੍ਹਦੇ ਹੋ ਤਾਂ ਤੁਹਾਡੇ ਵਾਹਿਗੁਰੂ ਜੀ ਦਿਨ ਬਦਲਨੇ ਸ਼ੁਰੂ ਕਰ ਦਿੰਦੇ ਨੇ ਤੇ ਵਿਸ਼ਵਾਸ ਚਾਹੀਏ ਤੁਹਾਨੂੰ ਟੋਟ ਕੇ ਤੇ ਹੋ ਜਾਂਦਾ ਹੈ ਆਹੇ ਗੁਰਬਾਣੀ ਤੇ ਪਰ ਤੁਸੀਂ ਬਚ ਜਾਂਦੇ ਹੋ ਹੁਣ ਗੱਲ ਤਾਂ ਇਹ ਵੀ ਨਾਲ ਤਾਂ ਤੁਹਾਡੇ ਪੈਸੇ ਦੀ ਬਰਬਾਦੀ ਬਚਦੀ ਹੈ ਨਾਲੇ ਤੁਹਾਡੇ ਸਮੇਂ ਦੀ ਬਰਬਾਦੀ ਬਚਦੀ ਹੈ ਤੇ ਨਾਲੇ ਤੁਹਾਡੇ ਘਰ ਦੇ ਵਿੱਚ ਪਿਆਰ ਇਤفاق ਬਣਦਾ ਬਹੁਤ ਪੈਣਾਂ ਜਦੋਂ ਜੇ ਮੇਰੇ ਨਾਲ ਜੁੜੀਆਂ ਨੇ ਜਿਹੜੀਆਂ ਕਿ ਦੱਸਦੀਆਂ ਨੇ ਕਿ ਪੈਣੇ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਿਆ ਜਦੋਂ ਤੁਸੀਂ ਵਾਹਿਗੁਰੂ ਜੀ ਦੇ ਨਾਲ ਜੁੜਿਆ ਨਾ ਤੇ ਵਾਹਿਗੁਰੂ ਜੀ ਕਿਸੇ ਨੂੰ ਨਾ ਆਪਦੇ ਦਰ ਤੋਂ ਖਾਲੀ ਨਹੀਂ ਮੋੜਦੇ ਹੈਗੇ ਸਭ ਤੋਂ ਪਹਿਲਾਂ ਤੁਸੀਂ ਕਰਨਾ ਕੀ ਹੈ ਮੇਰੀਆਂ ਭੈਣਾਂ ਨੇ ਸਵੇਰੇ ਉੱਠ ਕੇ ਜਦੋਂ ਆਪਾਂ ਨਾ ਅਕਸਰ ਆਪਾਂ ਉੱਠਦੇ ਹਾਂ ਬੈੱਡ ਤੋਂ ਬੈੱਡ ਤੋਂ ਉੱਠਣ ਸਾਰ ਤੁਸੀਂ ਆਪਣੇ ਹੱਥਾਂ ਨੂੰ ਇਸ ਤਰੀਕੇ ਨਾਲ ਦੇਖਣਾ ਹੈ ਤੁਹਾਨੂੰ ਕਹਿੰਦੇ ਨੇ ਕਿਹਦੇ ਡੁੱਬਦੇ ਨੂੰ ਤਿੰਕੇ ਦਾ ਸਹਾਰਾ ਤੁਸੀਂ ਇਹ ਚੀਜ਼ ਨੂੰ ਨਾ ਕਰਨ ਲੱਗ ਜਾਓ ਮਹੀਨਾ ਲਗਾਤਾਰ ਹੈ ਨਾ ਤੁਸੀਂ ਕਰਕੇ ਦੇਖਿਓ ਤੁਹਾਡੇ ਪਰਿਵਾਰ ਦਾ ਦਿਮਾਗ ਤੁਹਾਡੇ ਪਰਿਵਾਰ ਦੇ ਵਿੱਚ ਪਿਆਰ ਇਤਫਾਕ ਤੁਹਾਡੇ ਪਿਆਰ ਘਰ ਦੇ ਵਿੱਚ ਵਾਧਾ ਮਰ ਕੇ ਲੜਾਈ ਝਗੜਾ ਸਾਰਾ ਕੁਝ ਖਤਮ ਹੋ ਜਾਊਗਾ ਵਾਧਾ ਹੋਣ ਲੱਗ ਜਾਏਗਾ ਨਾ ਤੇ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣ ਲੱਗ ਜਣੀਆਂ ਸਵੇਰੇ ਮੰਜੇ ਤੋਂ ਉੱਠਣ ਸਾਰ ਤੁਸੀਂ ਨੇ ਆਪਣੇ ਹੱਥਾਂ ਨੂੰ ਇਸ ਤਰੀਕੇ ਨਾਲ ਦੇਖਣਾ ਤੇ ਵਾਈਗਰੂ ਜੀ ਦਾ ਸੁਕਰਾਨਾ ਕਰਨਾ ਕਿ ਵਾਈਗਰੂ ਜੀ ਤੁਸੀਂ ਜੋ ਵੀ ਮੈਨੂੰ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਂ ਤਾਂ ਇਸ ਦੇ लायक ਵੀ ਨਹੀਂ ਸੀ ਜੋ ਤੁਸੀਂ ਮੈਨੂੰ ਵਰਸ਼ਿਆ ਕਿਰਪਾ ਕਰੋ ਅਗਰ ਮੇਰੇ ਕਰਮਾਂ ਦੇ ਵਿੱਚ ਮੈਂ ਪਿੱਛੇ ਜੋ ਵੀ ਕੀਤਾ ਉਹ ਵਾਈਗਰੂ ਜੀ ਮੈਂ ਆਪਣੇ ਮਾੜੇ ਕਰਮਾਂ ਕਰਕੇ ਹੀ ਭੋਗ ਰਹੀ ਹਾਂ ਜੋ ਮੈਂ ਕੀਤਾ ਸੋ ਮੈਂ ਪਾਇਆ ਦੋਸ ਨਦੀਜਾ ਅਵਰ ਜਨਾ ਕਿਸੇ ਨੂੰ ਦੋਸ ਨਾ ਦਿਓ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਵਾਹਿਗੁਰੂ ਜੀ ਮੇ ਜੋ ਲੰਗਿਆ ਪਿੱਛੇ ਰਾਤ ਉਹ ਬਹੁਤ ਸੁੱਖਾਂ ਦੀ ਬਤੀਤ ਕਰਾਈ ਹੈ ਦਿਨ ਚੜਿਆ ਕਿਰਪਾ ਕਰਿਓ ਸਾਡੇ ਔਗਣ ਨੱਚ ਤਾਰਨੀ ਸਾਡੇ ਮਾੜੇ ਕਰਮਾਂ ਨੂੰ ਕੱਟ ਕੇ ਪਿਤਾ ਜੀ ਕਿਉਂਕਿ ਕਣਕਣ ਦੇ ਵਿੱਚ ਤੁਸੀਂ ਵੱਸਦੇ ਹੋ ਮਾੜੇ ਕੰਮ ਵੀ ਜੋ ਅਸੀਂ ਕਰਦੇ ਆ ਤੁਹਾਡੀ ਮਿਹਰ ਹੀ ਹੈ ਵਾਹਿਗੁਰੂ ਜੀ ਚੰਗੇ ਕਰਦੇ ਆ ਤਾਂ ਵੀ ਤੁਹਾਡੀ ਮਿਹਰ ਹੈ ਸਾਨੂੰ ਮਾੜਿਆਂ ਤੋਂ ਬਚਾ ਕੇ ਚੰਗਿਆਂ ਦੇ ਵੱਲ ਲਾ ਲਓ ਕਿਉਂਕਿ ਮਾਤਾ ਪਿਤਾ ਬੱਚਿਆਂ ਨੂੰ ਮਾੜੇ ਕੰਮਾਂ ਤੋਂ ਘੂਰ ਕੇ ਚੰਗਿਆਂ ਦੇ ਵਿੱਚ ਲਾ ਲੈਂਦੇ ਨੇ ਕਿਰਪਾ ਕਰਨੀ ਹੁਣ ਵਾਹਿਗੁਰੂ ਜੀ ਦਿਨ ਚੜਿਆ ਹੈ ਸਵੇਰ ਦੇ ਕਾਰਜ ਸ਼ੁਰੂ ਕਰਨੇ ਨੇ ਆਪ ਜੀ ਅੰਗ ਸੰਗ ਸਹਾਇ ਹੋ ਕੇ ਵਾਹਿਗੁਰੂ ਜੀ ਉਹੀ ਕੰਮ ਕਰਵਾਉਣੇ ਜਿਨ੍ਹਾਂ ਦੇ ਵਿੱਚ ਘਰ ਦੇ ਵਿੱਚ ਪਿਆਰ ਇਤفاق ਆਵੇ ਲੜਾਈ ਝਗੜਾ ਖਤਮ ਹੋਵੇ ਤੇ ਬਰਕਤਾਂ ਕਸਤੋ ਬਾਤ ਤੁਸੀਂ ਨੇ ਕਟੋ-ਕਟ 21 ਵਾਰ ਵਾਹਿਗੁਰੂ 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 ਕਹਿ ਕੇ ਆਪਣੇ ਹੱਥਾਂ ਨੂੰ ਇਸੇ ਤਰੀਕੇ ਨਾਲ ਰੱਖਣਾ ਹੈ ਤੇ ਆਪਣੇ ਸਾਰੇ ਚਿਹਰੇ ਤੇ ਇਸ ਤਰੀਕੇ ਨਾਲ ਫੇਰਨਾ ਤੁਸੀਂ ਇਹ ਫੇਰੋਗੇ ਨਾਲ ਦੀ ਨਾਲ ਦੇਖਿਓ ਤੁਹਾਡੇ ਅੰਦਰੋਂ ਇੱਕ ਰੂਹ ਖਿੜੂਗੀ ਕਿਉਂਕਿ ਵਾਹਿਗੁਰੂ ਕਹਿਣ ਦੇ ਨਾਲ ਹੀ ਤੁਹਾਡਾ ਕੰਦੇ ਮੁੱਖ ਪਵਿੱਤਰ ਹੋ ਜਾਏਗਾ ਦੇਖੋ ਦੁੱਖ ਸੁੱਖ ਹਰ ਇੱਕ ਦੇ ਆਉਂਦੇ ਨੇ ਕਈ ਮਿੰਨੇ ਭੈਣਾ ਮੇ ਨਾਲ ਜੁੜੀ ਹੋਈਆਂ ਨੇ ਜਿਹੜੀਆਂ ਕਿ ਦੁੱਖ ਜਦੋਂ ਉਹਨਾਂ ਨੂੰ ਸੀ ਨਾ ਮੇਰੇ ਨਾਲ ਹੀ ਜੁੜੀਆਂ ਹੋਈਆਂ ਸੀ ਦੁੱਖ ਸੀ ਉਦੋਂ ਬੜਾ ਸਿਮਰਨ ਕਰਦੀਆਂ ਸੀ ਇੱਕ ਛੋਟੀ ਬੱਚੀ ਹੈ ਮੇਰੇ ਨਾਲ ਜੁੜੀ ਹੋਈ ਉਹਦਾ ਨਾ ਰਿਸ਼ਤਾ ਨਹੀਂ ਹੋ ਰਿਹਾ ਸੀ ਤੇ ਜਦੋਂ ਉਹਦਾ ਰਿਸ਼ਤਾ ਹੋ ਗਿਆ ਉਦੋਂ ਪਹਿਲਾਂ ਉਹ ਬੜਾ ਪਾਠ ਕਰਦੀ ਸੀ ਜੋ ਮੈਂ ਉਹਨੂੰ ਕਹਿੰਦੀ ਸੀ ਉਹੀ ਪਾਠ ਕਰਦੀ ਸੀ ਪਰ ਜਦੋਂ ਉਹਦਾ ਰਿਸ਼ਤਾ ਹੋ ਗਿਆ ਫਿਰ ਉਹਨਾਂ ਹੋਇਆ ਵੀ ਰਿਸ਼ਤਾ ਤਾਂ ਹੋ ਗਿਆ ਵੀ ਹੁਣ ਆਪਾਂ ਛੱਡੋ ਹਨਾ ਕੀ ਆ ਕਹਿੰਦੇ ਜਿਵੇਂ ਆਪਾਂ ਦੁੱਖ ਦੇ ਵਿੱਚ ਸਿਮਰਦੇ ਹਾਂ ਨਾ ਉਵੇਂ ਸੁੱਖ ਦੇ ਵਿੱਚ ਸਿਮਰ ਤਾਂ ਕਿ ਤੈਨੂੰ ਦੁੱਖ ਆਵੇ ਹੀ ਜਦੋਂ ਨੇ ਸਿਮਰਨ ਛੱਡਤਾ ਤੇ ਦੁੱਖ ਫੇਰ ਉਹਦੇ ਆਉਣ ਲੱਗ ਗਏ ਹਨ ਵੀ ਇਸੇ ਤਰੀਕੇ ਨਾਲ ਇੱਕ ਹੋਰ ਭੈਣ ਵੀ ਮੇਰੇ ਨਾਲ ਜੁੜੀ ਹੋਈ ਹੈ ਜਦੋਂ ਉਹਦੀ ਬਹੁਤ ਸਮਾਂ ਪਹਿਲਾਂ ਦੀ ਲੰਬੇ ਜੁੜੀ ਮਤਲਬ ਕਿ ਰਹਿੰਦੀ ਸੀ ਜਿਹੜੀ ਕਿ ਪੂਰੀ ਨਹੀਂ ਹੋ ਰਹੀ ਸੀ ਅਰਦਾਸ ਤੇ ਉਹ ਅਰਦਾਸ ਪੂਰੀ ਹੋ ਗਈ ਤੇ ਉਹਨੇ ਵੀ ਨਿਤਨੇਮ ਛੱਡਤਾ ਦੇਖੋ ਐਦਾਂ ਨਾ ਕਰੋ ਹਨ ਕਿਉਂਕਿ ਬੇਮਖ ਹੋਏ RAM ਤੇ ਲੱਗਣ ਜਨਮ ਵਿਜੋਗ ਨਹੀਂ ਤਾਂ ਫਿਰ ਤੁਹਾਡੇ ਮਾੜੇ ਕਰਮ ਫੇਰ ਲੋਟ ਕੇ ਤੁਹਾਡੇ ਕੋਲੇ ਹੀ ਆ ਜਾਣਗੇ ਤਾਂ ਇਸ ਤੋਂ ਬਚੋ ਤੇ ਫਿਰ ਤੁਸੀਂ ਨੇ ਬਿਸਤਰ ਤੋਂ ਪੈਰ ਲਾਉਣਾ ਪੈਰ ਲਹਣ ਤੋਂ ਬਾਅਦ ਮੈਨੂੰ ਦੇਖੋ ਇਹ ਆਦਤ ਹੈ ਤੁਹਾਨੂੰ ਹੈ ਪਤਾ ਨਹੀਂ ਨਹੀਂ ਮੈਂ ਨਹੀਂ ਇਹ ਗੱਲ ਕਹਿ ਸਕਦੀ ਪਰ ਇਹ ਅੱਜ ਤੋਂ ਤੁਸੀਂ ਪਾਇਓ ਤੁਸੀਂ ਜਾਇਓ ਆਪਣਾ ਮੇਨ ਗੇਟ ਹੈ ਜਿਹੜਾ ਉਹ ਖੋਲਿਓ ਮੇਨ ਗੇਟ ਖੋਲਣ ਤੋਂ ਪਹਿਲਾਂ ਤੁਸੀਂ ਅਰਦਾਸ ਕਰਨੀ ਕਿ ਹੇ ਵਾਹਿਗੁਰੂ ਜੀ ਇਹ ਘਰ ਆਪ ਜੀ ਦਾ ਹੀ ਹੈ ਕਿਰਪਾ ਕਰੋ ਕਿ ਸਾਡੀ ਕਿਸਮਤ ਦੇ ਜਿਹੜੇ ਬੰਦ ਦਰਵਾਜ਼ੇ ਨੇ ਉਹਨਾਂ ਨੂੰ ਵੀ ਵਾਹਿਗੁਰੂ ਜੀ ਖੋਲ੍ਹ ਦੇ ਸਾਡੇ ਮਾੜੇ ਕਰਮਾਂ ਨੂੰ ਕੱਟ ਦਿਓ ਪਿਤਾ ਜੀ ਨਿਮਾਣੇ ਹੋ ਕੇ ਅਰਦਾਸ ਕਰਿਓ ਆਪਦੇ ਦਿਮਾਗ ਵਿੱਚ ਕੁਝ ਹੋਰ ਨਹੀਂ ਵਾਹਿਗੁਰੂ ਜੀ ਨੂੰ ਬੁਸਾ ਕੇ ਅਰਦਾਸ ਕਰਿਓ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਮੇਰੇ ਘਰ ਤੇ ਜੋ ਆਵੇ ਕਦੇ ਵੀ ਖਾਲੀ ਨਾ ਜਾਵੇ ਵਾਹਿਗੁਰੂ ਜੀ ਐਨੇ ਕੁ ਜੋਗਾ ਕਰ ਦਿਓ ਕਿ ਕੋਈ ਖਾਲੀ ਮੁੜੇ ਨਾ ਬਹੁਤਾ ਜੁੜੇ ਨਾ ਖਾਣ ਪੀਣ ਤੋਂ ਥੋੜੇ ਨਾ ਪਿਤਾ ਜੀ ਤੇਰੀ ਰਾਜਾ ਦੇ ਵਿੱਚ ਰਹਿ ਕੇ ਤੇਰੇ ਭਾਣੇ ਦੇ ਵਿੱਚ ਰਹਿ ਕੇ ਸਾਰੇ ਭੈਣ ਭਰਾ ਜੋ ਵੀ ਜ਼ਰੂਰਤ ਮੰਗੇ ਇਸ ਦਰ ਤੇ ਆਵੇ ਉਹ ਖਾਲੀ ਨਾ ਜਾਵੇ ਵਾਹਿਗੁਰੂ ਜੀ ਕਿਉਂਕਿ ਤੰਨੇ ਭਗਤ ਵਾਂਗੂ ਮੰਗੋ ਤਾਂ ਕਿ ਤੁਹਾਨੂੰ ਸਾਰਾ ਕੁਝ ਹੀ ਮਿਲ ਜੇ ਕਹਿੰਦੇ ਵਾਹਿਗੁਰੂ ਜੀ ਨੂੰ ਮੰਗੋ ਜਿੱਥੇ ਆਪਾਂ ਦਾਤਾ ਮੰਗਦੇ ਨਾ ਉੱਥੇ ਵਾਹਿਗੁਰੂ ਜੀ ਨੂੰ ਮੰਗ ਲਓਗੇ ਨਾ ਦਾਤਾ ਤਾਂ ਆਪਣੇ ਆਪ ਹੀ ਤੁਹਾਡੇ ਮੰਗ ਰਾ ਜਾਣਗੇ ਇੱਕ ਇਹ ਜ਼ਰੂਰ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ ਸਾਨੂੰ ਆਪ ਜੀ ਦੇ ਦਰ ਤੇ ਹਮੇਸ਼ਾ ਜੋੜ ਕੇ ਰੱਖਣਾ ਇਹ ਸੀਸ ਤੇਰੇ ਦਰ ਨੂੰ ਛੱਡ ਕੇ ਕਿਸੇ ਹੋਰ ਦਰ ਤੇ ਨਾ ਝੋਕਣ ਦੇਣਾ ਪਿਤਾ ਜੀ ਜੋ ਵੀ ਤੁਹਾਡੀ ਮੰਗ ਹੈ ਹਰ ਰੋਜ਼ ਜਦੋਂ ਗੇਟ ਖੋਲਣਾ ਹੈ ਨਾ ਉਸ ਟਾਈਮ ਤੁਸੀਂ ਅਰਦਾਸ ਕਰਨੀ ਕਿ ਪਿਤਾ ਜੀ ਮੇਰੀ ਇਹੀ ਅਰਦਾਸ ਹੈ ਚੋਲੀ ਅੱਡ ਕੇ ਤੇਰੇ ਅੱਗੇ ਅਰਦਾਸ ਹੈ ਭੇਕਤਾਆਂ ਨੀਆਂ ਪਖੰਡੀਆਂ ਤੋਂ ਬਚਾ ਕੇ ਰੱਖਣਾ ਕਲਯੁਗ ਦੇ ਤੱਤੇ ਚੋਲਿਆਂ ਤੋਂ ਬਚਾ ਕੇ ਰੱਖਣਾ ਪਿਤਾ ਜੀ ਮੇਰੀ ਇਹ ਅਰਦਾਸ ਨੂੰ ਕਬੂਲ ਕਰ ਲੋ ਤਾਂ ਦੇਖੋ ਦਿਨਾਂ ਦੇ ਵਿੱਚ ਤੁਹਾਡੇ ਕਿਵੇਂ ਕਰਮ ਬਦਲਦੇ ਨੇ ਅਕਸਰ ਮੈਂ ਤੁਹਾਨੂੰ ਦੱਸਦੀ ਨਹੀਂ ਕਿ ਕੋਲ ਜਲ ਰੱਖ ਕੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਉਸ ਜਲ ਨੂੰ ਆਪਣੀ ਜੋ ਚਾਹ ਪਾਣੀ ਬਣਾਉਣੇ ਤੁਸੀਂ ਉਹਦੇ ਵਿੱਚ ਵੀ ਪਾਉਣਾ ਤੇ ਆਪਣੇ ਘਰ ਦੇ ਵਿੱਚ ਅਸਿੱਟਾ ਵੀ ਦੇਣਾ ਇਸ ਦੇ ਨਾਲ ਕਈ ਪਣਪੜ ਕਹਿੰਦੇ ਨੇ ਵੀ ਇਹ ਕੀ ਹੈਗਾ ਹਨਾ ਵੀ ਇਹ ਤਾਂ ਕੋਟੋਟਕੇ ਨੇ ਕਿ ਇਹ ਟੋਟਕਾ ਨਹੀਂ ਹੈਗਾ ਕਿਉਂਕਿ ਗੁਰਬਾਣੀ ਪੜਨ ਦੇ ਨਾਲ ਜਿੱਥੇ ਤੁਹਾਡਾ ਇੱਕ ਕਮਰਾ ਹੈ ਨਾ ਜਿੱਥੇ ਤੁਹਾਡੀਆਂ ਤਸਵੀਰਾਂ ਰੱਖੀਆਂ ਹੋਈਆਂ ਨੇ ਗੁਰੂ ਸਾਹਿਬ ਜੀ ਦੀਆਂ ਜਾਂ ਤੁਸੀਂ ਪੈਸੇ ਪਾਠ ਕਰਦੇ ਹੋ ਨਾ ਜੇ ਤੁਸੀਂ ਗੁਰੂ ਘਰ ਲਾ ਲਓ ਜੇ ਤੁਹਾਨੂੰ ਆਪਾਂ ਚਾਹੇ ਆਪਾਂ ਜਿੰਨੇ ਮਰਜ਼ੀ ਮਨ ਦੇ ਵਿੱਚ ਵਿਕਾਰ ਨੇ ਕੁਝ ਵੀ ਹੁੰਦਾ ਨਾ ਜਦੋਂ ਆਪਾਂ ਉਸ ਕਮਰੇ ਦੇ ਵਿੱਚ ਜਾਂ ਗੁਰਦੁਆਰਾ ਸਾਹਿਬ ਵਿੱਚ ਆਪਾਂ ਪੈਰ ਰੱਖਦੇ ਹਾਂ ਨਾ ਏਡੋ ਮੈਡੀਕੀ ਆਪਣੇ ਮਨ ਦੇ ਵਿੱਚੋਂ ਵਾਇਗਰੂ ਨਿਕਲਦਾ। ਕਈ ਵਾਰੀ ਅੱਖਾਂ ਦੇ ਵਿੱਚੋਂ ਪਾਣੀ ਆਉਂਦਾ। ਉਹ ਕਿਉਂ ਆਉਂਦਾ ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਕਿੰਨੇ ਮਾੜੇ ਆ ਕਿੰਨੇ ਆਪਾਂ ਔਗਣ ਕਰਦੇ ਆ। ਤਾਂ ਇਸ ਚੀਜ਼ ਨੂੰ ਤੁਸੀਂ ਲਗਾਤਾਰ ਮੇਰੀਆਂ ਭੈਣਾਂ ਕਰਨ ਲੱਗਣ। ਜਿੰਨਾ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ ਜਿੰਨਾ ਵੀ ਤੁਹਾਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਵਾਧਾ ਨਹੀਂ ਹੋ ਰਿਹਾ ਕੁਝ ਵੀ ਹੈ ਨਾ ਤੁਹਾਨੂੰ ਲੱਗਦਾ ਜਾਂ ਕਰਜ਼ਾ ਚੜ ਗਿਆ ਤਾਂ ਜਦੋਂ ਤੁਸੀਂ ਸਿਮਰਨ ਕਰੋਗੇ ਨਾ ਸਿਮਰਨ ਕਰਕੇ ਤੁਸੀਂ ਮਿਹਨਤ ਕਰੋਗੇ ਮਿਹਨਤ ਨੂੰ ਵਾਇਗਰੂ ਜੀ ਚਾਰ ਚੰਦ ਲਾਉਣਗੇ ਤੁਹਾਡੇ 1 ਰੁਪਏ ਨੂੰ ਵੀ 10 ਗੁਣਾ ਕਰਨਗੇ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤੁਹਾਡੀ ਕੋਈ ਵੀ ਅਰਦਾਸ ਪਰ ਹੁੰਦਾ ਵੀ ਹੈ ਨਾ ਮੈਂ ਬਹੁਤ ਅਰਦਾਸਾਂ ਕਰ ਲਈ ਮੈਂ ਬਹੁਤ ਫਿਰ ਪਪਟਕ ਕੇ ਪਖੰਡੀਆਂ ਦੇ ਕੋਲ ਚਲੇ ਜਾਂਦੇ ਹਣਾ ਤਾਂ ਤੁਸੀਂ ਮੈਂ ਅਕਸਰ ਕਹਿਣੀ ਹੁੰਦੀ ਹਾਂ ਹਰ ਵੀਡੀਓ ਦੇ ਵਿੱਚ ਵੀ ਅਕਸਰ ਮੈਂ ਇਹ ਕਹਿਣੀ ਹੁੰਦੀ ਹਾਂ ਵੀ ਤੁਸੀਂ ਨਾ ਥੋੜਾ ਜਿਹਾ ਦੇਸੀ ਘਿਓ ਦਾ ਪ੍ਰਸ਼ਾਦ ਸਜਾ ਲਓ ਕੇ ਸਹੀ ਇਸ਼ਨਾਨ ਕਰਕੇ ਉਸ ਤੋਂ ਬਾਅਦ ਜਪਜੀ ਸਾਹਿਬ ਤੇ ਅਨੰਦ ਸਾਹਿਬ ਜੀ ਦਾ ਸੰਪੂਰਨ ਪਾਠ ਕਰਕੇ ਖੜੇ ਹੋ ਕੇ ਪੈਰ ਜੋੜ ਕੇ ਸਿਰ ਝੁਕਾ ਕੇ ਅਰਦਾਸ ਕਰਨੀ ਹੈ ਤਾਂ ਜਦੋਂ ਤੁਸੀਂ ਇਹ ਅਰਦਾਸ ਕਰੋਗੇ ਨਾ ਇਹ ਵਾਹਿਗੁਰੂ ਜੀ ਜੋ ਵੀ ਤੁਹਾਡੇ ਮਨ ਦੇ ਵਿੱਚ ਹੈ ਇਹ ਨਹੀਂ ਹੈਗਾ ਵੀ ਅਰਦਾਸ ਆਪਾਂ ਸਿਰਫ ਸ਼ਬਦਾਂ ਦੀ ਹੈ ਅਰਦਾਸ ਤੁਹਾਡੇ ਮਨ ਦੀ ਭਾਵਨਾ ਹੈ ਜੋ ਤੁਸੀਂ ਹਨ ਜਿਵੇਂ ਕਿ ਬੱਚਾ ਆਪਣੇ ਮਾਪੇ ਨੂੰ ਹਰ ਇੱਕ ਗੱਲ ਦੱਸਦਾ ਉਸੇ ਤਰੀਕੇ ਨਾਲ ਤੁਸੀਂ ਜਦੋਂ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ ਸਮਝ ਕੇ ਹਰ ਇੱਕ ਗੱਲ ਦੱਸੋਗੇ ਨਾ ਤਾਂ ਤੁਹਾਡੀ ਉਹਰਦਾਸ ਉਸੇ ਟਾਈਮ ਪੂਰੀ ਹੋਵੇਗੀ ਤੇ ਇੱਕ ਮੈਂ ਤੁਹਾਨੂੰ ਸਬਦ ਦੱਸ ਦਿੰਨੀ ਆ ਇਹ ਸ਼ਬਦ ਵੀ ਹਨਾ ਜਰੂਰ ਤੁਸੀਂ ਪਾਠ ਕਰਿਆ ਕਰੋ ਕਿਉਂਕਿ ਜਿੰਨੀਆਂ ਵੀ ਮਰਜ਼ੀ ਤੁਹਾਡੇ ਮੁਕਾਦਮੇ ਨੇ ਲੜਾਈਆਂ ਝਗੜੇ ਨੇ ਤੁਹਾਡੀ ਕੋਈ ਚੀਜ਼ ਪੂਰੀ ਨਹੀਂ ਹੋ ਰਹੀ ਤਾਂ ਤੁਸੀਂ ਤੁਰਦੇ ਫਿਰਦੇ ਹਨਾ ਇਹ ਸ਼ਬਦ ਦਾ ਜਾਪ ਕਰਦੇ ਰਹੋ ਇੱਥੇ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਵੀ ਬਣਾ ਦੂੰ ਕਿਉਂਕਿ ਕਈ ਪੈਨ ਭਰਾਵਾਂ ਨੂੰ ਇਹ ਸ਼ਬਦ ਹਨਾ ਮੈਂ ਸਕਰੀਨ ਤੇ ਵੀ ਲਾ ਦੂੰਗੀ ਕਿਉਂਕਿ ਕਈ ਪੈਨਪ੍ਰਾਪ ਨੂੰ ਨਹੀਂ ਮਿਲਦਾ ਹਨਾ ਥੋੜਾ ਜਿਹਾ ਕਈ ਵਾਜੀ ਹੋ ਜਾਂਦਾ ਵੀ ਕਿੱਥੇ ਤੱਕ ਇਹ ਦੇਦੀ ਹੈ ਨਾ ਇਦਾਂ ਹੋ ਜਾਂਦਾ ਤਾਂ ਮੈਂ ਵੀਡੀਓ ਅਲੱਗ ਤੋਂ ਪਾ ਦੂੰਗੀ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਇੱਕ ਨਾ ਮੈਂ ਅੱਜ ਕੋਸ਼ਿਸ਼ ਕਰੂੰਗੀ ਕਿ ਸ਼ਾਮ ਨੂੰ ਮੈਂ ਇੱਕ ਵੀਡੀਓ ਪਾਉਣੀ ਹੈ ਜਿਹੜੀ ਕਿ ਤੁਹਾਡੀਆਂ ਨਾ 100 ਤੋਂ ਵੀ ਵੱਧ ਬਿਮਾਰੀਆਂ ਤੁਸੀਂ ਖੁਦ ਆਪ ਦੇ ਡਾਕਟਰ ਬਣ ਜਾਓਗੇ ਇੰਨੀ ਜ਼ਿਆਦਾ ਉਹ ਪਾਵਰਫੁਲ ਵੀਡੀਓ ਆਏਗੀ ਹਰ ਇੱਕ ਬਿਮਾਰੀ ਦਾ ਹੱਲ ਤੁਹਾਨੂੰ ਉਹਦੇ ਵਿੱਚ ਮਿਲੂਗਾ ਤੁਸੀਂ ਘਰ ਨਾਲ ਵੀ ਕਰੀਏ ਕਿਦਰੋਂ ਬਾਹਰ ਵੀ ਕੁਝ ਨਹੀਂ ਕਰਨਾ ਹੈਗਾ ਉਹ ਚੀਜ਼ ਨੂੰ ਤੁਸੀਂ ਜਰੂਰ ਬਣਾਇਓ ਤੇ ਉਹ ਵੀਡੀਓ ਜਰੂਰ ਦੇਖਿਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤ ਸ੍ਰੀ ਅਕਾਲ